ਦੂਜੇ ਬੰਨਿਓ ਫੋਰਸ ਆ, ਪੂਰੀ ਦੀ ਪੂਰੀ ਪੈਰਾਮਿਲਟਰੀ ਫੋਰਸ ਆ, ਹਰਿਆਣਾ ਪੁਲਿਸ ਆ, ਲਗਾਤਾਰ ਲੱਗੀ ਹੋਈ ਆ। ਲਗਾਤਾਰ ਗੋਲੇ ਦਾਗੇ ਜਾ ਰਹੇ ਆ। ਲਗਾਤਾਰ ਸ਼ੰਭੂ ਬਾਰਡਰ ਤੇ ਮਾਹੌਲ ਦੇਖੋ ਤੁਸੀਂ ਕੀ ਬਣਿਆ ਹੋਇਆ। ਲਗਾਤਾਰ ਹੰਝੂ ਗੈਸ ਦੇ ਗੋਲੇ ਦਾਗੇ ਜਾ ਰਹੇ ਆ ਕਿਸਾਨਾਂ ਦੇ ਉੱਪਰ। ਤਾਂ ਇਹ ਕੋਈ ਹੁਣ ਦੀ ਨਹੀਂ, ਕੋਈ 10 ਮਿੰਟ 5 ਮਿੰਟ ਪਹਿਲਾਂ ਦੀ ਨਹੀਂ, ਇਹ ਤਕਰੀਬਨ ਪਿਛਲੇ 5-6 ਘੰਟਿਆਂ ਤੋਂ ਇਹੀ ਹਾਲਾਤ ਚੱਲੀ ਜਾਂਦੇ ਆ। ਸ਼ੰਭੂ ਬਾਰਡਰ ਦੇ ਉੱਪਰ ਇਹੀ ਮਾਹੌਲ ਪਿਛਲੇ 5-6 ਘੰਟਿਆਂ ਤੋਂ ਲਗਾਤਾਰ ਬਣਦਾ ਹੋਇਆ ਨਜ਼ਰ ਆਇਆ। 5-6 ਘੰਟਿਆਂ ਤੋਂ ਠੀਕ ਇਹੀ ਸਿਚੁਏਸ਼ਨ ਰਹੀ ਆ। ਤਾਂ ਨੌਜਵਾਨਾਂ ਵਾਲੇ ਬੰਨੇ ਵੀ ਵੱਖ-ਵੱਖ ਪਾਸਿਆਂ ਵਾਲੇ ਬੰਨੇ ਗੋਲੇ ਸੁੱਟ ਦਿੱਤੇ ਜਾਂਦੇ ਆ, ਪਰ ਨੌਜਵਾਨ ਦੇਖੋ ਉਤਸ਼ਾਹ ਦੇ ਵਿੱਚ ਨੇ, ਚੜ੍ਹਦੀ ਕਲਾ ਦੇ ਵਿੱਚ ਨੇ। ਨੌਜਵਾਨ ਕਹਿੰਦੇ ਕਿ ਜਾਵਾਂਗੇ ਦਿੱਲੀ, ਐਵੇਂ ਨਹੀਂ ਵਾਪਸ ਮੁੜਦੇ। ਅਗਲੇ ਬੰਨੇ ਨਿਹੰਗ ਸਿੰਘ ਵੀ ਇੱਕ ਨਿਹੰਗ ਸਿੰਘ ਮੋਟਰਸਾਈਕਲ ਘੁਮਾ ਰਿਹਾ। ਅਗਲੇ ਬੰਨੇ ਨਿਹੰਗ ਸਿੰਘ ਦੇ ਉੱਪਰ ਲਗਾਤਾਰ ਗੋਲੇ ਦਾਗੇ ਜਾ ਰਹੇ ਆ। ਅਗਲੇ ਬੰਨੇ ਨਿਹੰਗ ਸਿੰਘ ਇੱਕ ਨਿਹੰਗ ਸਿੰਘ ਦੇ ਉੱਪਰ ਲਗਾਤਾਰ ਗੋਲੇ ਦਾਗੇ ਜਾ ਰਹੇ ਆ। ਲਗਾਤਾਰ ਗੋਲਿਆਂ ਦੀ ਬਰਸਾਤ ਕੀਤੀ ਜਾ ਰਹੀ ਹੈ ਔਰ ਦਿੱਲੀ ਜਾਵਾਂਗੇ ਕਹਿੰਦੇ ਅਸੀਂ, ਬੈਰੀਕੇਡ ਹਟਾਵਾਂਗੇ। ਅਗਲੇ ਬੰਨੇ ਨਿਹੰਗ ਸਿੰਘ ਜਿਹੜਾ ਇੱਕ ਨਜ਼ਰ ਆ ਰਿਹਾ ਤੁਹਾਨੂੰ ਵਿਚਾਲੇ ਮੋਟਰਸਾਈਕਲ ਭਜਾਉਂਦਾ ਹੋਇਆ, ਤਾਂ ਉਹਦੇ ਉੱਪਰ ਹੰਝੂ ਗੈਸ ਦੇ ਗੋਲਿਆਂ ਦੀ ਬਰਸਾਤ ਕਰ ਦਿੱਤੀ ਜਾਂਦੀ ਹੈ ਵਾਰ-ਵਾਰ। ਪਰਲੇ ਬੰਨੇ ਚਲਾ ਗਿਆ, ਪਰਲੇ ਪਾਸੇ ਹੁਣ, ਔਰ ਉਧਰੋਂ ਤੇਜ਼ ਸਪੀਡ ਨਾਲ ਮੋਟਰਸਾਈਕਲ ਭਜਾ ਕੇ ਲਿਆਉਂਦਾ, ਫਿਰ ਪਰਲੇ ਬੰਨੇ ਚਲਾ ਜਾਂਦਾ ਨਿਹੰਗ ਸਿੰਘ ਔਰ ਉਹਦੇ ਉੱਪਰ ਵੀ ਲਗਾਤਾਰ ਨਿਸ਼ਾਨਾ ਬੰਨ੍ਹ ਕੇ ਗੋਲਿਆਂ ਦੀ ਬਰਸਾਤ ਕੀਤੀ ਗਈ ਹੈ। ਹੁਣ ਆਹ ਗੋਲਾ ਇੱਧਰ ਦਾਗ ਦਿੱਤਾ। ਇੱਥੇ ਜਿਹੜੇ ਲੋਕ ਖੜੇ ਆ ਇਹਨਾਂ ਦੇ ਉੱਪਰ ਗੋਲੇ ਸੁੱਟੇ ਜਾ ਰਹੇ ਆ ਲਗਾਤਾਰ ਹੰਝੂ ਗੈਸ ਦੇ। ਤਾਂ ਅਚਾਨਕ ਹੀ ਕੁਝ ਲੋਕ ਖੜੇ ਸੀ, ਉਹਨਾਂ ਨੂੰ ਪਤਾ ਨਹੀਂ ਲੱਗਿਆ, ਉਹਨਾਂ ਦੇ ਉੱਪਰ ਆ ਕੇ ਗੋਲਾ ਡਿੱਗਿਆ, ਪਰ ਨਾਲ ਹੀ ਖੜੇ ਜਿਹੜੇ ਲੋਕ ਆ ਉਹਨਾਂ ਨੇ ਮੌਕਾ ਸਾਂਭ ਲਿਆ, ਗਿੱਲੀਆਂ ਬੋਰੀਆਂ ਪਾ ਦਿੱਤੀਆਂ ਇਹਨਾਂ ਗੋਲਿਆਂ ਦੇ ਉੱਪਰ, ਜਿਸ ਤੋਂ ਬਾਅਦ ਕੀ ਇਸ ਦਾ ਅਸਰ ਖਤਮ ਹੋ ਜਾਂਦਾ ਥੋੜੇ ਕੁ ਮਿੰਟ ਤਾਂ। ਪਰ ਉੱਥੇ ਜਿਹੜੇ ਮੌਕੇ ਦੇ ਉੱਪਰ ਲੋਕ ਖੜੇ ਹੁੰਦੇ ਆ ਉਹਨਾਂ ਦਾ ਦਮ ਜ਼ਰੂਰ ਘੁੱਟਦਾ, ਕਿਉਂਕਿ ਮੌਕੇ ਦੇ ਉੱਪਰ ਜਦੋਂ ਗੋਲਾ ਡਿੱਗਦਾ ਆ ਕੇ ਇਹਦੇ ਵਿੱਚ ਗੈਸ ਹੀ ਜਿਹੜਾ ਧੂੰਆਂ ਹੈ ਇੰਨਾ ਜ਼ਬਰਦਸਤ ਹੁੰਦਾ ਇਸ ਦਾ। ਪਰ ਪਰਲੇ ਬੰਨੇ ਹੁਣ ਜਿਹੜਾ ਅਗਲੇ ਬੰਨੇ ਕਿਸਾਨ ਖੜਾ, ਸਿੱਧਾ ਉਹਦੇ ਉੱਪਰ ਗੋਲੇ ਦਾਗੇ ਜਾ ਰਹੇ ਆ। ਪਰਲੇ ਬੰਨੇ ਵਿਚਾਲੇ ਖੜਾ, ਇੱਧਰ ਇੱਕ ਆ ਕੇ ਹੋਰ ਗੋਲਾ ਡਿੱਗਿਆ। ਤਾਂ ਲਗਾਤਾਰ ਵੱਖ-ਵੱਖ ਤਰ੍ਹਾਂ ਦੇ ਵੱਖ-ਵੱਖ ਆਕਾਰ ਦੇ ਗੋਲੇ ਦਾਗੇ ਜਾ ਰਹੇ। ਅਗਲੇ ਬੰਨੇ ਬੈਰੀਕੇਡ, ਅਗਲੇ ਬੰਨੇ ਬੈਰੀਕੇਡ ਵਾਲੇ ਬੰਨੇ ਦਿਖਾਉਣੇ ਤਸਵੀਰ, ਉਧਰਲੇ ਬੰਨੇ ਉਹ ਬੈਰੀਕੇਡ ਹਟਾਉਣੇ ਸ਼ੁਰੂ ਕਰ ਦਿੱਤੇ ਆ, ਬੈਰੀਕੇਡ ਹਟਾਉਣੇ ਸ਼ੁਰੂ ਕਰ ਦਿੱਤੇ ਆ ਨੌਜਵਾਨਾਂ ਨੇ। ਅਗਲੇ ਬੰਨੇ ਜਿਹੜੇ ਲੋਹੇ ਦੇ ਬੈਰੀਕੇਡ ਲੱਗੇ ਹੋਏ ਆ, ਪਰ ਨਿਸ਼ਾਨੇ ਲਗਾਤਾਰ ਵਿੰਨ ਵਿੰਨ ਕੇ ਲਾਏ ਜਾ ਰਹੇ ਆ ਨੌਜਵਾਨਾਂ ਦੇ ਉੱਪਰ। ਲਗਾਤਾਰ ਜਿਹੜੀਆਂ ਮਸ਼ੀਨਾਂ ਨੇ ਉਹਨਾਂ ਦੇ ਮੂੰਹ ਕੀਤੇ ਹੋਏ ਆ ਇੱਧਰ ਨੂੰ। ਪਰ ਆਹ ਦੇਖੋ ਸਾਹਮਣੇ ਬੈਰੀਕੇਡ ਵਤਨ ਦਿਖਾ ਰਿਹਾ ਤੁਹਾਨੂੰ, ਤਾਂ ਬੈਰੀਕੇਡ ਹਟਾਏ ਜਾ ਰਹੇ। ਲੋਹੇ ਦੇ ਜਿਹੜੇ ਬੈਰੀਕੇਡ ਆ ਉਹਨਾਂ ਦਾ ਆਸਰਾ ਲੈ ਕੇ ਨੌਜਵਾਨ ਇਹਨਾਂ ਨੂੰ ਖਿਸਕਾ ਰਿਹਾ, ਰਾਹ ਪੂਰਾ ਪੱਧਰਾ ਕੀਤਾ ਜਾ ਰਿਹਾ। ਤਾਂ ਸ਼ੰਭੂ ਬਾਰਡਰ ਦੀ ਇਹ ਤਸਵੀਰ ਆ, punjab ਤੇ ਹਰਿਆਣਾ ਦਾ ਬਾਰਡਰ ਆ, ਉਸ ਦੀ ਇਹ ਤਸਵੀਰ ਆ ਨੈਸ਼ਨਲ ਹਾਈਵੇ ਦੇ ਉੱਪਰ, ਜਿੱਥੇ ਬੈਰੀਕੇਟਿੰਗ ਕੀਤੀ ਹੋਈ ਆ ਹਰਿਆਣਾ ਪੁਲਿਸ ਦੇ ਵੱਲੋਂ ਔਰ ਮੌਕੇ ਤੇ ਪੈਰਾਮਿਲਟਰੀ ਫੋਰਸ ਵੀ ਬੁਲਾਈ ਗਈ ਹੈ। ਮੌਕੇ ਦੇ ਉੱਪਰ ਪੈਰਾਮਿਲਟਰੀ ਫੋਰਸ ਜਿਹੜੀ ਹੈ ਉਹ ਬੁਲਾਈ ਗਈ ਹੈ।
ਤਾਂ ਉਧਰੋਂ ਲਗਾਤਾਰ ਗੋਲੇ ਤੇ ਗੋਲਾ ਦਾਗਿਆ ਜਾ ਰਿਹਾ, ਪਰ ਇਹ ਤਸਵੀਰ ਦੇਖ ਸਕਦੇ ਹੋ। ਤਾਂ ਦੂਜੇ ਬੰਨੇ ਧੂਆਂ ਉੱਠ ਰਿਹਾ, ਇਸ ਬੰਨੇ ਦੀ ਤਸਵੀਰ ਵੀ ਦਿਖਾਉਂਦੇ ਆ। ਇੱਕ ਪਾਸੇ ਬੈਰੀਕੇਡਿੰਗ, ਦੂਜੇ ਬੰਨੇ ਆ ਗੋਲੇ ਲਗਾਤਾਰ ਡਿੱਗ ਰਿਹਾ, ਗੋਲਿਆਂ ਦਾ ਮੀਂਹ ਵਰਦਾ ਹੋਇਆ ਨਜ਼ਰ ਆ ਰਿਹਾ। ਇਧਰਲੇ ਬੰਨੇ ਲਗਾਤਾਰ ਗੋਲੇ ਤੇ ਗੋਲਾ ਦਾਗਿਆ ਜਾ ਰਿਹਾ। ਸ਼ੰਭੂ ਬੈਰੀਅਰ ਦੇ ਉੱਪਰ, ਸ਼ੰਭੂ ਬਾਰਡਰ ਦੇ ਉੱਪਰ ਕਈ ਕਈ ਗੋਲੇ ਦਾਗੇ ਜਾ ਰਹੇ ਔਰ ਉੱਥੇ ਹੀ ਰਬੜ ਦੀਆਂ ਗੋਲੀਆਂ ਵੀ ਦਾਗੀਆਂ ਜਾ ਰਹੀਆਂ। ਪਰ ਨਿਹੰਗ ਸਿੰਘ ਜਿਹੜਾ ਉਹ ਸਭ ਦਾ ਧਿਆਨ ਖਿੱਚ ਰਿਹਾ। ਨਿਹੰਗ ਸਿੰਘ ਪਰਲੇ ਬੰਨੇ ਜਿਹੜਾ ਉਹ ਸਪੋਰਟਸ ਬਾਈਕ ਹੈ ਉਹਦੇ ਕੋਲੇ, ਨਿਹੰਗ ਸਿੰਘ ਦੇ ਕੋਲੇ ਸਪੋਰਟਸ ਬਾਈਕ ਲਗਾਤਾਰ ਭਜਾਉਂਦਾ ਹੋਇਆ ਨਜ਼ਰ ਆ ਰਿਹਾ ਨਿਹੰਗ ਸਿੰਘ, ਪਰ ਉਹਦੇ ਉੱਪਰ ਵੀ ਨਿਸ਼ਾਨੇ ਲਾਏ ਜਾਂਦੇ ਆ ਤੇ ਹੋਰ ਵੀ ਬਾਕੀ ਜਿਹੜੇ ਕਿਸਾਨ ਆ ਉਹਨਾਂ ਦੇ ਉੱਪਰ ਵੀ ਲਗਾਤਾਰ ਵਿੰਨ ਵਿੰਨ ਕੇ ਨਿਸ਼ਾਨੇ ਲਾਏ ਜਾ ਰਹੇ ਆ ਹਰਿਆਣਾ ਪੁਲਿਸ ਦੇ ਵੱਲੋਂ। ਔਰ ਉਧਰੋਂ ਜ਼ਬਰਦਸਤ ਤਰੀਕੇ ਦੇ ਨਾਲ ਹੁਣ ਗੋਲਾਬਾਰੀ ਕਰ ਦਿੱਤੀ ਹੈ, ਕਿਉਂਕਿ ਇਧਰਲੇ ਬੰਨੇ ਇਕੱਠ ਜ਼ਿਆਦਾ ਹੋ ਗਿਆ ਲੋਕਾਂ ਦਾ, ਪੱਖਿਆਂ ਦੀ ਜਿਹੜੀ ਹਵਾ ਉਹ ਪਰਲੇ ਬੰਨੇ ਨਹੀਂ ਜਾ ਰਹੀ, ਤਾਂ ਉਧਰੋਂ ਇੱਕ ਵਾਰ ਖਦੇੜਿਆ ਗਿਆ ਕਿਸਾਨਾਂ ਨੂੰ। ਪਰ ਹੋਰ ਬਹੁਤ ਸਾਰੇ ਕਿਸਾਨ ਪਰਲੇ ਬੰਨੇ ਲੁਕੇ ਹੋਏ ਆ, ਪਰਲੇ ਬੰਨੇ ਖੜੇ ਆ ਕਿਸਾਨ। ਉਹ ਕਹਿੰਦੇ ਕਿ ਅਸੀਂ ਤਾਂ ਬੈਰੀਗੇਡ ਹਟਾਵਾਂਗੇ, ਅਸੀਂ ਤਾਂ ਪੱਟਾਂਗੇ ਬੈਰੀਗੇਡ। ਕਿਸਾਨ ਕਹਿੰਦੇ ਬੈਰੀਗੇਡ ਪੱਟ ਕੇ ਜਾਵਾਂਗੇ, ਕਹਿੰਦੇ ਅਸੀਂ ਤਾਂ ਦਿੱਲੀ ਵੱਲ ਨੂੰ, ਦਿੱਲੀ ਜਾਣਾ, ਦਿੱਲੀ ਜਾ ਕੇ ਅਸੀਂ ਆਪਣਾ ਜਿਹੜਾ ਰੋਸ ਹੈ ਉਹ ਜ਼ਾਹਰ ਕਰਨਾ, ਦਿੱਲੀ ਜਾ ਕੇ ਅਸੀਂ ਪ੍ਰੋਟੈਸਟ ਕਰਨਾ। ਤਾਂ ਭਾਜੜਾਂ ਪੈ ਰਹੀਆਂ ਨੇ ਇੱਕ ਵਾਰ, ਕਿਉਂਕਿ ਇੱਕ ਪਾਸੇ ਤਾਂ ਨਿਹੱਥੇ ਕਿਸਾਨ ਨੇ, ਪਰ ਦੂਜੇ ਬੰਨੇ ਸਾਰਾ ਦਾ ਸਾਰਾ ਸਿਸਟਮ ਹੈ, ਦੂਜੇ ਬੰਨੇ ਕੇਂਦਰ ਤੇ ਹਰਿਆਣਾ ਦੀ ਸਰਕਾਰ ਹੈ, ਹਰ ਦੋਵਾਂ ਸਰਕਾਰਾਂ ਦਾ ਸਿਸਟਮ ਹੈ। ਤਾਂ ਕੇਂਦਰ ਸਰਕਾਰ ਦਾ ਪੂਰਾ ਦਾ ਪੂਰਾ ਸਿਸਟਮ ਇੱਕ ਪਾਸੇ ਆ, ਤਾਂ ਇੱਕ ਨਿਹੰਗ ਸਿੰਘ ਜਿਹੜਾ ਇੱਕ ਮੁੰਡੇ ਦੇ ਪੈਰ ਤੇ ਕੋਲੇ ਬਲਾਸਟ ਹੋਇਆ, ਇੱਕ ਮੁੰਡੇ ਦੇ ਪੈਰ ਦੇ ਕੋਲੇ ਬਲਾਸਟ ਹੋਇਆ, ਜਿਹੜਾ ਭੱਜਿਆ ਆਉਂਦਾ ਸੀਗਾ ਮੁੰਡਾ, ਇਹਦੇ ਜਮਾਂ ਪੈਰ ਦੇ ਕੋਲ ਆ ਕੇ ਧਮਾਕਾ ਹੋਇਆ ਜ਼ਬਰਦਸਤ ਤਰੀਕੇ ਦੇ ਨਾਲ। ਤਾਂ ਹੰਝੂ ਗੈਸ ਦੇ ਗੋਲੇ ਲਗਾਤਾਰ ਦਾਗੇ ਜਾ ਰਹੇ ਆ, ਲਗਾਤਾਰ ਹੰਝੂ ਗੈਸ ਦੇ ਗੋਲੇ ਚਲਾਏ ਜਾ ਰਹੇ ਆ, ਲਗਾਤਾਰ ਪਲਾਸਟਿਕ ਦੇ ਬੁਲਟ ਵੀ ਜਿਹੜੇ ਆ ਉਹ ਚਲਾਏ ਜਾ ਰਹੇ ਆ, ਇੱਕ ਲਗਾਤਾਰ ਪਲਾਸਟਿਕ ਦੇ ਬੁਲਟ ਵੀ ਦਾਗੇ ਜਾ ਰਹੇ ਆ। ਤਾਂ ਦੂਰ ਦੀ ਰੇਂਜ ਵਾਲੇ ਜਿਹੜੇ ਹੁਣ ਦੂਰ ਦੀ ਰੇਂਜ ਨਾਲ ਗੋਲੇ ਦਾਗੇ ਜਾਂਦੇ ਆ, ਉਹ ਗੋਲੇ ਵੀ ਦਾਗੇ ਜਾ ਰਹੇ ਆ ਕਿਸਾਨਾਂ ਦੇ ਉੱਪਰ, ਇਹਨਾਂ ਨੌਜਵਾਨਾਂ ਦੇ ਉੱਪਰ। ਪਰ ਇਹ ਨੌਜਵਾਨ ਕਹਿੰਦੇ ਅਸੀਂ ਤਾਂ ਆਪਦੇ ਹੱਕ ਮੰਗਦੇ ਆ। ਤਾਂ ਰਬੜ ਦੀਆਂ ਗੋਲੀਆਂ ਵੀ ਚਲਾਈਆਂ ਗਈਆਂ ਕੱਲ, ਜਿਹੜੀਆਂ ਕਿ ਨਹੀਂ ਚਲਾਈਆਂ ਜਾਣੀਆਂ ਚਾਹੀਦੀਆਂ ਸੀ, ਕਹਿੰਦੇ ਉਹ ਗੋਲੀਆਂ ਵੀ ਦਾਗੀਆਂ ਗਈਆਂ ਕਿਸਾਨਾਂ ਦੇ ਉੱਪਰ। ਔਰ ਸ਼ੰਭੂ ਬਾਰਡਰ ਦੀ ਇਹ ਤਸਵੀਰ ਆ, ਸ਼ੰਭੂ ਬਾਰਡਰ ਦੇ ਉੱਪਰ ਇਹ ਮਾਹੌਲ ਆ। ਤਾਂ ਮੌਕੇ ਦੇ ਉੱਪਰ ਨੌਜਵਾਨਾਂ ਦਾ ਉਤਸ਼ਾਹ ਵੀ ਦੇਖ ਸਕਦੇ ਹੋ ਤੁਸੀਂ। ਆ ਆ ਕੇ ਗੋਲੇ ਇਸ ਪਾਸੇ ਡਿੱਗ ਰਹੇ ਆ, ਲਗਾਤਾਰ ਬਾਰਿਸ਼ ਹੋ ਰਹੀ ਹੈ, ਲਗਾਤਾਰ ਬਰਸਾਤ ਹੋ ਰਹੀ ਹੈ ਗੋਲਿਆਂ ਦੀ ਸ਼ੰਭੂ ਬਾਰਡਰ ਦੇ ਉੱਪਰ। ਲਗਾਤਾਰ ਇਹੀ ਮਾਹੌਲ ਪਿਛਲੇ ਕਈ ਘੰਟਿਆਂ ਤੋਂ ਚੱਲ ਰਿਹਾ, ਕੱਲ ਸਾਰਾ ਦਿਨ ਇਹ ਮਾਹੌਲ ਚੱਲਦਾ ਰਿਹਾ।
ਤਾਂ ਜ਼ਿਆਦਾ ਖਤਰਨਾਕ ਗੋਲੇ ਉਹਨਾਂ ਦਾ ਇਸਤੇਮਾਲ ਕੀਤਾ ਜਾ ਰਿਹਾ ਸ਼ੰਭੂ ਬਾਰਡਰ ਤੇ। ਪਰ ਦੂਜੇ ਬੰਨੇ ਵੱਡੀ ਗਿਣਤੀ ਦੇ ਵਿੱਚ ਕਿਸਾਨ ਨੇ, ਕਿਸਾਨਾਂ ਦਾ ਜੋਸ਼, ਕਿਸਾਨਾਂ ਦਾ ਉਤਸ਼ਾਹ ਦੇਖ ਸਕਦੇ ਹੋ ਤੁਸੀਂ। ਤਾਂ ਉਧਰ ਵਿਚਾਲੇ ਨਿਹੰਗ ਸਿੰਘ ਜਿਹੜਾ ਇੱਕ ਘੁੰਮ ਰਿਹਾ, ਉਹਦੀ ਤਸਵੀਰ ਜ਼ਰੂਰ ਦਿਖਾਓ। ਵਿਚਾਲੇ ਨਿਹੰਗ ਸਿੰਘ ਜਿਹੜਾ ਮੋਟਰਸਾਈਕਲ ਭਜਾਉਂਦਾ ਹੋਇਆ ਨਜ਼ਰ ਆ ਰਿਹਾ ਇਹਨਾਂ ਗੋਲਿਆਂ ਦੇ ਵਿੱਚ। ਤਾਂ ਹੀ ਤਾਂ ਇਹਨਾਂ ਨੂੰ ਗੁਰੂ ਦੀ ਫੌਜ ਕਿਹਾ ਜਾਂਦਾ। ਤਾਂ ਗੁਰੂ ਦੀ ਲਾਡਲੀ ਫੌਜ ਦਾ ਇੱਕ ਸਿੰਘ ਹੈ, ਉਹ ਸਿੰਘ ਮੋਟਰਸਾਈਕਲ ਭਜਾ ਰਿਹਾ ਵਿੱਚ ਜਿੱਥੇ ਵਿਚਾਲੇ ਰਾਹ ਹੈਗਾ। ਤਾਂ ਇੱਕ ਗੋਲਾ ਹੋਰ ਦਾਗ ਦਿੱਤਾ ਇਧਰਲੇ ਬੰਨੇ। ਜਿਵੇਂ ਗੋਲਾ ਦਾਗਿਆ, ਨਾਲ ਦੀ ਨਾਲ ਭੱਜ ਕੇ ਲੋਕ ਉੱਪਰ ਪੈ ਗਏ, ਲੋਕ ਡਿੱਗ ਪਏ। ਉੱਪਰਲੇ ਬੰਨੇ ਆ ਬੋਰੀਆਂ ਸੁੱਟਤੀਆਂ ਲੋਕਾਂ ਨੇ। ਤਾਂ ਇਹ ਜ਼ਬਰਦਸਤ ਉਤਸ਼ਾਹ, ਕਿਉਂਕਿ ਬਾਕੀ ਥਾਵਾਂ ਤੇ ਪ੍ਰੋਟੈਸਟ ਇਸ ਤਰੀਕੇ ਨਾਲ ਦਬਾ ਲਏ ਜਾਂਦੇ ਆ। ਬਾਕੀ ਥਾਵਾਂ ਦੇ ਉੱਪਰ ਜਦੋਂ ਇਸ ਤਰੀਕੇ, ਹਾਲਾਂਕਿ ਉਧਰਲੇ ਬੰਨੇ ਪੁਲਿਸ ਦੀ ਮੂਵਮੈਂਟ ਹੋਈ ਆ, ਉਧਰਲੇ ਬੰਨੇ ਪੁਲਿਸ ਦੀ ਮੂਵਮੈਂਟ ਹੋਈ ਆ, ਪੁਲਿਸ ਭੱਜ ਕੇ ਆਈ ਆ। ਉਧਰਲੇ ਬੰਨੇ ਪੁਲਿਸ ਭੱਜ ਕੇ ਆਈ ਆ, ਉਧਰਲੇ ਬੰਨੇ ਪੁਲਿਸ ਭੱਜ ਕੇ ਆਈ ਆ, ਉਧਰਲੇ ਬੰਨੇ ਪੁਲਿਸ ਭੱਜ ਕੇ ਆਈ ਆ, ਪੁਲਿਸ ਭੱਜ ਕੇ ਆਈ ਆ, ਲਾਠੀ ਚਾਰਜ ਕੀਤਾ ਜਾ ਰਿਹਾ। ਉਧਰਲੇ ਬੰਨੇ ਪੁਲਿਸ ਭੱਜ ਕੇ ਆਈ ਆ, ਤਾਂ ਪੁਲਿਸ ਦੇ ਵੱਲੋਂ ਖਦੇੜਨ ਦੀ ਕੋਸ਼ਿਸ਼, ਲਾਠੀ ਚਾਰਜ ਕੀਤਾ ਜਾ ਰਿਹਾ ਔਰ ਉਧਰੋਂ ਕਿਸਾਨਾਂ ਨੂੰ ਹੋਕਾ ਦਿੱਤਾ ਜਾ ਰਿਹਾ ਅੱਗੇ ਜਾਣ ਦੇ ਲਈ। ਤਾਂ ਕਿਸਾਨ ਵੱਡੀ ਗਿਣਤੀ ਦੇ ਵਿੱਚ ਅੱਗੇ ਜਾ ਰਿਹਾ। ਇੱਕ ਬੰਨੇ ਜਦੋਂ ਲਾਠੀ ਚਾਰਜ ਹੋਇਆ ਤਾਂ ਨਾਲ ਦੀ ਨਾਲ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਹੋਰ ਵੀ ਕਿਸਾਨਾਂ ਨੂੰ ਜਦੋਂ ਸੱਦਾ ਦਿੱਤਾ ਗਿਆ ਤਾਂ ਕਿਸਾਨ ਵੱਡੀ ਗਿਣਤੀ ਦੇ ਵਿੱਚ ਉਧਰ ਨੂੰ ਜਾਂਦੇ ਹੋਏ ਨਜ਼ਰ ਆ ਰਹੇ। ਪਰ ਇਹ ਤਰੀਕਾ ਅਪਣਾਇਆ ਜਾ ਰਿਹਾ ਕਿਸਾਨਾਂ ਦੇ ਨਾਲ, ਇਹ ਸਲੂਕ ਕਿਸਾਨਾਂ ਦੇ ਨਾਲ ਕੀਤਾ ਜਾ ਰਿਹਾ। ਜਿਹੜੇ ਕਿਸਾਨ ਪ੍ਰੋਟੈਸਟ ਕਰਨ ਲੈ ਕੇ ਤਾਂ ਨਹੀਂ ਗਏ ਕਿਸੇ ਨੂੰ? ਦੇਖਿਆ
ਪਤਾ ਨਹੀਂ ਬਾਈ, ਹਾਲੀ ਇਹ ਬਾਈ ਲਾਠੀ ਚਾਰਜ ਬਹੁਤ ਜ਼ਿਆਦਾ। ਦੇਖੋ ਜੀ, ਪਾਕਿਸਤਾਨ ਦੇ ਬਾਰਡਰ ਤੋਂ ਵੀ ਜ਼ਿਆਦਾ ਸਖਤਾਈ ਕਰ ਰਹੀ ਹੈ ਬਾਈ ਇਹ।
ਇਹ ਮਾਹੌਲ ਆ ਬਾਰਡਰ ਦੇ ਉੱਪਰ। ਤਾਂ ਇਹ ਸਖਤਾਈ ਬਾਰਡਰ ਦੇ ਉੱਪਰ ਕੀਤੀ ਜਾ ਰਹੀ ਹੈ। ਸ਼ੰਭੂ ਬਾਰਡਰ ਦੇ ਉੱਪਰ ਲਗਾਤਾਰ ਨੌਜਵਾਨਾਂ ਨੂੰ ਖਦੇੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਕੁਝ ਨੌਜਵਾਨਾਂ ਦੇ ਉੱਪਰ ਗੋਲੇ ਦਾਗੇ ਗਏ ਆ। ਇਸ ਬਾਈ ਦੇ ਉੱਪਰ ਵੀ ਗੋਲਾ ਡਿੱਗਿਆ ਆ ਕੇ, ਇੱਕ ਬਾਈ ਦੇ ਉੱਪਰ ਗੋਲਾ ਡਿੱਗਿਆ ਆ ਕੇ ਔਰ ਉਸਦੇ ਢਿੱਡ ਦੇ ਉੱਪਰ ਲਾਸ਼ਾਂ ਪੈ ਗਈਆਂ। ਪਰ ਚੜ੍ਹਦੀ ਕਲਾ ਦੇ ਵਿੱਚ ਆ ਮੁੰਡਾ, ਨੌਜਵਾਨ ਚੜ੍ਹਦੀ ਕਲਾ ਦੇ ਵਿੱਚ ਆ, ਪੂਰੇ ਹੌਸਲੇ ਦੇ ਵਿੱਚ ਆ ਬਾਈ। ਤਾਂ ਅਸਮਾਨ 'ਚ ਉੱਡਦੀਆਂ ਹੋਈਆਂ ਪਤੰਗਾਂ ਤੇ ਦੂਜੇ ਬੰਨੇ ਗੋਲੇ ਦਾਗੇ ਜਾ ਰਹੇ ਕਿਸਾਨਾਂ ਦੇ ਉੱਪਰ। ਉਧਰੋਂ ਪੁਲਿਸ ਭੱਜ ਕੇ ਆਈ ਹੈ, ਉਧਰੋਂ ਪੈਰਾਮਿਲਟਰੀ ਫੋਰਸ ਭੱਜ ਕੇ ਆਈ ਹੈ। ਪੈਰਾਮਿਲਟਰੀ ਫੋਰਸ ਦੇ ਵੱਲੋਂ ਉਧਰੋਂ ਪੈਰਾਮਿਲਟਰੀ ਫੋਰਸ ਜਿਹੜੀ ਆ ਉਹ ਭੱਜ ਕੇ ਆਈ ਆ ਉਧਰਲੇ ਬੰਨੇ ਪਰਲੇ ਪਾਸਿਓਂ। ਤਸਵੀਰ ਅਸੀਂ ਦਿਖਾ ਰਹੇ ਸੀ ਤੁਹਾਨੂੰ ਲਗਾਤਾਰ, ਸ਼ੰਭੂ ਬਾਰਡਰ ਦੀ ਇਹ ਤਸਵੀਰ ਆ। ਸ਼ੰਭੂ ਬਾਰਡਰ ਦੇ ਉੱਪਰ ਮਾਹੌਲ ਦੇਖੋ, ਤਣਾਅਪੂਰਨ ਮਾਹੌਲ ਹੁੰਦਾ ਹੋਇਆ ਨਜ਼ਰ ਆ ਰਿਹਾ। ਤਾਂ ਉਧਰੋਂ ਭੱਜ ਕੇ ਆਏ ਆ ਪੈਰਾਮਿਲਟਰੀ ਫੋਰਸ, ਪਰ ਕਿਸਾਨਾਂ ਨੂੰ ਵੀ ਬੁਲਾ ਲਿਆ ਗਿਆ ਉਧਰਲੇ ਬੰਨੇ, ਕਿਸਾਨਾਂ ਨੂੰ ਵੀ ਬੁਲਾ ਲਿਆ ਗਿਆ ਉਧਰਲੇ ਬੰਨੇ। ਤਾਂ ਪਰ ਕਿਸਾਨ ਵੀ ਇਧਰਲੇ ਬੰਨੇ ਆ ਕੇ ਖੜ ਗਏ ਆ। ਲਗਾਤਾਰ ਟਾਕਰਾ ਸਵੇਰ ਤੋਂ ਹੀ ਹੋ ਰਿਹਾ, ਪਰ ਕਿਸਾਨ ਸ਼ਾਂਤੀਪੂਰਨ ਤਰੀਕੇ ਨਾਲ ਪ੍ਰੋਟੈਸਟ ਕਰ ਰਿਹਾ। ਉਧਰਲੇ ਬੰਨੇ ਭਜਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਉਧਰਲੇ ਬੰਨੇ ਪੈਰਾਮਿਲਟਰੀ ਫੋਰਸ ਆ ਗਈ ਹੈ ਨਿਕਲ ਕੇ। ਪੈਰਾਮਿਲਟਰੀ ਫੋਰਸ ਲਾਠੀਚਾਰਜ ਕਰਨ ਦੇ ਲਈ ਆਈ ਹੈ। ਪੈਰਾਮਿਲਟਰੀ ਫੋਰਸ ਪੈਰਾਮਿਲਟਰੀ ਫੋਰਸ ਜਿਹੜੀ ਆ ਉਹ ਲਗਾਤਾਰ ਬਲਾਸਟ ਤੇ ਬਲਾਸਟ ਕਰ ਰਹੀ ਹੈ, ਪਰ ਉਧਰਲੇ ਬੰਨਿਓ ਕਿਸਾਨ ਕਈ ਘਿਰੇ ਵੀ ਆ। ਤਾਂ ਲਗਾਤਾਰ ਫਿਰ ਜਦੋਂ ਇਹਨਾਂ ਕਿਸਾਨਾਂ ਨੂੰ ਅੱਤਵਾਦੀ ਕਰਾਰ ਦੇ ਦਿੱਤਾ ਜਾਣਾ, ਇਹਨਾਂ ਕਿਸਾਨਾਂ ਨੂੰ ਕੋਈ ਹੋਰ ਕਰਾਰ ਦੇ ਦਿੱਤਾ ਜਾਣਾ, ਤਾਂ ਇਧਰਲੇ ਬੰਨੇ ਲਗਾਤਾਰ ਬਲਾਸਟ ਹੋਣੇ ਸ਼ੁਰੂ ਹੋ ਗਏ ਆ। ਜਿੱਧਰ ਜਿੱਧਰ ਭੀੜ ਹੁੰਦੀ ਆ, ਉਧਰਲੇ ਬੰਨੇ ਬਲਾਸਟ ਕੀਤੇ ਜਾ ਰਹੇ ਆ। ਤਾਂ ਜਿੱਥੇ ਇੱਕ ਬੰਨੇ ਹੰਝੂ ਗੈਸ ਦੇ ਗੋਲੇ ਲਗਾਤਾਰ ਦਾਗੇ ਜਾ ਰਹੇ ਆ ਕਿਸਾਨਾਂ ਦੇ ਉੱਪਰ, ਉਧਰੋਂ ਦੇਖ ਸਕਦੇ ਹੋ ਤੁਸੀਂ ਹਲਕੀ ਪੱਥਰਬਾਜ਼ੀ ਵੀ ਹੋਈ ਆ। ਪਰ ਇਧਰਲੇ ਬੰਨੇ ਸ਼ੰਭੂ ਬਾਰਡਰ ਦੇ ਉੱਪਰ ਤਣਾਅਪੂਰਨ ਸਿਚੁਏਸ਼ਨ ਬਣਦੀ ਹੋਈ ਨਜ਼ਰ ਆਈ ਹੈ, ਕਿਉਂਕਿ ਲਗਾਤਾਰ ਕਿਸਾਨ ਖਦੇੜੇ ਨਹੀਂ ਗਏ, ਤਾਂ ਉਸ ਤੋਂ ਬਾਅਦ ਫਿਰ ਜ਼ਬਰ ਦੇ ਨਾਲ ਇਹਨਾਂ ਨੂੰ ਭਜਾਉਣ ਦੀ ਕੋਸ਼ਿਸ਼, ਉਧਰੋਂ ਲਾਠੀ ਚਾਰਜ ਤੇ ਆਪਦਾ ਜ਼ੋਰ ਵਰਤਿਆ ਜਾ ਰਿਹਾ ਸਰਕਾਰ ਦੇ ਵੱਲੋਂ। ਦੇਖ ਸਕਦੇ ਹੋ ਇਹ ਤਸਵੀਰ ਸਿੱਧੀ ਸ਼ੰਭੂ ਬਾਰਡਰ ਦੀ ਹੈ। ਸ਼ੰਭੂ ਬਾਰਡਰ ਤੇ ਸਰਕਾਰ ਦੇ ਵੱਲੋਂ ਲਾਠੀ ਚਾਰਜ, ਕਿਸਾਨਾਂ ਦੇ ਉੱਪਰ ਲਗਾਤਾਰ ਗੋਲੇ ਦਾਗੇ ਜਾ ਰਹੇ ਨੇ, ਕਿਸਾਨਾਂ ਦੇ ਉੱਪਰ ਲਗਾਤਾਰ ਇਹ ਮਾਹੌਲ ਜਿਹੜਾ। ਤਾਂ ਲਗਾਤਾਰ ਇੱਕ ਨਿਹੰਗ ਸਿੰਘ ਜਿਹੜਾ ਉਹ ਲਗਾਤਾਰ ਕਿਸਾਨਾਂ ਨੂੰ ਕਹਿ ਰਿਹਾ ਕਿ ਪਰਵਾਹ ਨਹੀਂ ਕਰਨੀ। ਤਾਂ ਵਿਚਾਲੇ ਇੱਕ ਨਿਹੰਗ ਸਿੰਘ ਜਿਹੜਾ ਉਹ ਪੈਰਾਮਿਲਟਰੀ ਫੋਰਸ ਦਾ ਧਿਆਨ ਸ਼ਾਇਦ ਡਾਇਵਰਟ ਕਰਨ ਦੀ ਕੋਸ਼ਿਸ਼ ਦੇ ਵਿੱਚ ਆ, ਕਿਉਂਕਿ ਕਦੇ ਇਧਰੋਂ ਮੋਟਰਸਾਈਕਲ ਉਧਰ ਤੇ ਕਦੇ ਉਧਰੋਂ ਇੱਧਰ, ਵਿਚਾਲੇ ਮੂਵਮੈਂਟ ਹੋ ਰਹੀ ਹੈ। ਟਰੈਕਟਰ ਲੈ ਕੇ ਪਹੁੰਚੇ ਹੋਏ ਆ ਮੌਕੇ ਦੇ ਉੱਪਰ, ਦਿਖਾਣੇ ਤੁਹਾਨੂੰ ਤਸਵੀਰ ਕੀ ਆ ਮੌਕੇ ਦੇ ਉੱਪਰ। ਦੇਖੋ ਇਸ ਬੰਨੇ ਲਗਾਤਾਰ ਬਲਾਸਟ ਤੇ ਬਲਾਸਟ ਕੀਤੇ ਜਾ ਰਹੇ ਆ, ਲਗਾਤਾਰ ਬਲਾਸਟ ਹੋ ਰਹੇ ਨੇ। ਔਰ ਉੱਥੇ ਹੀ ਨੌਜਵਾਨ ਪੱਖੇ ਲੈ ਕੇ ਆਏ ਹੋਏ ਆ, ਪੱਖੇ ਲਾਏ ਹੋਏ ਆ। ਇਧਰੋਂ ਇੱਕ ਟਰੈਕਟਰ ਜਾ ਰਿਹਾ ਹੁਣ ਇਧਰਲੇ ਬੰਨਿਓ ਟਰੈਕਟਰ ਨੂੰ ਮੂਵ ਕੀਤਾ ਜਾ ਰਿਹਾ, ਜੋ ਕਿ ਸ਼ੰਭੂ ਬਾਰਡਰ ਵਾਲੇ ਬੰਨੇ ਨੂੰ ਜਾ ਰਿਹਾ। ਤਾਂ ਹੁਣ ਅਗਲੇ ਬੰਨੇ ਵੀ ਚੱਲਦੇ ਆ ਇਧਰਲੇ ਬੰਨੇ। ਇਸ ਬੰਨੇ ਦੀ ਤਸਵੀਰ, ਹੁਣ ਨੌਜਵਾਨ ਜਦੋਂ ਜਾਂਦੇ ਆ ਤਾਂ ਉਧਰੋਂ ਲਗਾਤਾਰ ਬਲਾਸਟ, ਤਾਂ ਜਦੋਂ ਨੌਜਵਾਨ ਜਾਂਦੇ ਆ ਔਰ ਉਸ ਵੇਲੇ ਬਲਾਸਟ ਸ਼ੁਰੂ ਕਰ ਦਿੱਤਾ ਜਾਂਦਾ। ਪੈਰਾਮਿਲਟਰੀ ਫੋਰਸ ਬਕਾਇਦਾ ਤਾਇਨਾਤ ਕੀਤੀ ਗਈ ਹੈ ਪੈਰਾਮਿਲਟਰੀ ਫੋਰਸ ਦੇ ਵੱਲੋਂ, ਹਰਿਆਣਾ ਪੁਲਿਸ ਦੇ ਵੱਲੋਂ। ਔਰ ਇਸ ਪਾਸੇ ਦਾ ਮਾਹੌਲ ਜਿਹੜਾ ਉਹ ਦਿਖਾਉਣੇ ਤੁਹਾਨੂੰ। ਤਾਂ ਕਿਸਾਨ ਕਹਿੰਦੇ ਅਸੀਂ ਤਾਂ ਆਪਦੀਆਂ ਮੰਗਾਂ ਵਾਸਤੇ ਜਾ ਰਹੇ ਹਾਂ, ਤਾਂ ਸਾਡੀਆਂ ਮੰਗਾਂ ਮੰਨੇ ਸਰਕਾਰ, ਇੰਨਾ ਕੀ ਮਸਲਾ ਹੈ ਸਾਡਾ, ਹੋਰ ਕੋਈ ਰੌਲਾ ਨਹੀਂ ਕਿਸੇ ਦੇ ਨਾਲ, ਇਹ ਗੱਲ ਕਹਿੰਦੇ ਆ ਕਿਸਾਨ। ਪਰ ਸ਼ੰਭੂ ਬਾਰਡਰ ਦੀ ਤਸਵੀਰ ਅਸੀਂ ਦਿਖਾ ਰਹੇ ਤੁਹਾਨੂੰ। ਸ਼ੰਭੂ ਬਾਰਡਰ ਦੇ ਉੱਪਰ ਦਾ ਮਾਹੌਲ ਜਿਹੜਾ ਉਹ ਲਗਾਤਾਰ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਪਰਲੇ ਬੰਨੇ ਨੌਜਵਾਨ ਟੋਚਨ ਪਾਉਣਗੇ ਹੁਣ, ਪਰਲੇ ਬੰਨੇ ਨੌਜਵਾਨ ਟੋਚਨ ਪਾਉਣਗੇ ਤਾਂ ਕੋਸ਼ਿਸ਼ ਕਰਾਂਗੇ। ਉਧਰ ਦੇਖੋ, ਉਧਰ ਜ਼ਬਰਦਸਤ ਬਲਾਸਟ, ਇੱਧਰ ਵੀ ਹੰਝੂ ਗੈਸ ਦਾ ਗੋਲਾ ਜੋ ਹੈ ਉਹ ਦਾਗ ਦਿੱਤਾ। ਤਾਂ ਹੰਝੂ ਗੈਸ ਦਾ ਗੋਲਾ ਇਸ ਪਾਸੇ ਵੀ ਦਾਗ ਦਿੱਤਾ ਗਿਆ।
ਤਾਂ ਲਗਾਤਾਰ ਗੋਲੇ ਦਾਗੇ ਜਾ ਰਹੇ ਆ ਇਸ ਤਰੀਕੇ ਦੇ ਨਾਲ, ਜਿਵੇਂ ਗੋਲੇ ਡਿੱਗਦੇ ਆ ਨਾਲ ਦੀ ਨਾਲ ਨੌਜਵਾਨ ਬੋਰੀਆਂ ਪਾ ਦਿੰਦੇ ਆ। ਤਾਂ ਇਹ ਮਾਹੌਲ ਸ਼ੰਭੂ ਬਾਰਡਰ ਦੇ ਉੱਪਰ ਦਾ, ਜਿੱਥੋਂ ਦੀ ਤਸਵੀਰ ਤੁਹਾਨੂੰ ਦਿਖਾ ਰਹੇ ਆ, ਸ਼ੰਭੂ ਬਾਰਡਰ ਦੀ ਤਸਵੀਰ ਆ ਇਹ। ਜਦੋਂ ਗੋਲੇ ਦਾਗੇ ਜਾਂਦੇ ਆ ਤਾਂ ਉਸ ਵੇਲੇ ਕਾਫੀ ਹਾਈਟ ਤੋਂ ਦਿਖਾਉਣ ਦੀ ਕੋਸ਼ਿਸ਼ ਕਰਦੇ ਆ ਤੁਹਾਨੂੰ ਕਿ ਇੱਥੇ ਮਾਹੌਲ ਕੀ ਆ, ਕਿਉਂਕਿ ਬਹੁਤ ਦੂਰ ਦੂਰ ਤੱਕ ਆਉਂਦੇ ਆ ਗੋਲੇ, ਵਾਈਡ ਰੇਂਜ ਵਾਲੇ ਗੋਲੇ ਦਾਗੇ ਜਾ ਰਹੇ ਆ ਕਿਸਾਨਾਂ ਦੇ ਉੱਪਰ। ਤਾਂ ਇਹ ਮਾਹੌਲ ਸ਼ੰਭੂ ਬਾਰਡਰ ਦਾ, ਜਿੱਥੇ ਪੱਖੇ ਲਾ ਕੇ ਇਹਨਾਂ ਦਾ ਧੂੰਆਂ ਜਿਹੜਾ ਹੰਝੂ ਗੈਸ ਦੇ ਗੋਲਿਆਂ ਦਾ ਉਹ ਵਾਪਸ ਭੇਜਿਆ ਜਾਂਦਾ, ਕਿਉਂਕਿ ਪੱਖੇ ਇੱਧਰ ਲਾਏ ਹੋਏ ਆ, ਹਵਾ ਉਧਰ ਦੀ ਹੋ ਜਾਂਦੀ ਆ। ਤਾਂ ਦੂਰ ਤੱਕ ਮਾਰ ਕਰਨ ਵਾਲੇ ਹੰਝੂ ਗੈਸ ਦੇ ਗੋਲੇ ਲਗਾਤਾਰ ਦਾਗੇ ਜਾ ਰਹੇ। ਤਾਂ ਕਿਸਾਨਾਂ ਦਾ ਵੱਡਾ ਇਕੱਠ ਹੈ ਉੱਥੇ ਹੀ, ਹਰ ਇੱਕ ਚੀਜ਼ ਦਾ ਕਹਿੰਦੇ ਤੋੜ ਹੁੰਦਾ, ਤਾਂ ਸਰਕਾਰੀ ਅਮਲੇ ਦੇ ਇਸ ਸਿਸਟਮ ਦਾ ਤੋੜ ਵੀ ਕਿਸਾਨਾਂ ਦੇ ਕੋਲੇ ਹੈਗਾ। ਮਾਸਕ ਜਿਹੜੇ ਆ ਉਹ ਲਪੇਟੇ ਜਾ ਰਹੇ ਆ, ਕਿਉਂਕਿ ਕੱਪੜਾ ਮੂੰਹ ਦੇ ਉੱਪਰ ਲਪੇਟ ਕੇ। ਪਰ ਇੱਧਰ ਦੇਖੋ, 5-7 ਫਿਰ ਬਲਾਸਟ ਹੋਇਆ ਇੱਧਰਲੇ ਬੰਨੇ, 5-7 ਫਿਰ ਬਲਾਸਟ ਇੱਧਰਲੇ ਬੰਨੇ ਹੋਏ ਆ। ਤਾਂ ਮੂੰਹ ਦੇ ਉੱਪਰ ਮਾਸਕ ਲਪੇਟੇ ਹੋਏ ਆ ਕਿਸਾਨਾਂ ਨੇ। ਕਿਸਾਨ ਕਹਿੰਦੇ ਕਿ ਅਸੀਂ ਜਾਣਾ ਦਿੱਲੀ ਬਾਰਡਰ ਵੱਲ ਨੂੰ। ਤਾਂ ਆ ਇੱਕ ਗੋਲਾ ਬਾਈ ਹੁਣਾਂ ਨੇ ਚੱਕਿਆ, ਉਧਰ ਫਿਰ ਬਲਾਸਟ ਹੋਇਆ, ਲਗਾਤਾਰ ਬਲਾਸਟ ਹੋ ਰਿਹਾ।
ਫੜਿਆ ਆਪਾਂ ਨੇ ਬਾਈ ਇਹ ਬੋਰੀ।
ਕੀ ਹੈ ਇਹ?
ਇਹ ਦੇਖੋ, ਇਹ 17 ਚ ਬਣਿਆ, 20 ਦੀ ਐਕਸਪਾਇਰੀ ਡੇਟ ਹੈ।
ਤਾਂ ਇਹ ਐਕਸਪਾਇਰੀ ਡੇਟ ਵਾਲੇ ਗੋਲੇ ਦਾਗੇ ਜਾ ਰਹੇ ਆ।
ਪੁਰਾਣੇ ਆ ਇਹ ਬਾਈ, ਇਹ 20 ਦਾ ਇਹ।
ਚਾਰ ਤਾਂ ਇਹ ਚੱਲ ਚੁੱਕਿਆ, ਚੱਲਿਆ ਹੋਇਆ ਇਹ,
ਹਾਂਜੀ, ਨਹੀਂ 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 ਨਹੀਂ, ਚੱਲਣ ਨਹੀਂ ਦਿੱਤਾ ਆਪਾਂ ਨੇ, ਫੜ ਲਿਆ ਬੋਰੀ ਨਾਲ। ਨਹੀਂ ਨਹੀਂ, ਕੁਝ ਨਹੀਂ ਕਰਦਾ ਬਾਈ।
ਇਹਨੂੰ ਸੁੱਟ ਦੋ ਕਿਤੇ ਜਾਂ ਬਲਾਸਟ ਨਾ ਕਰੇ ਤਾਂ, ਕਿਉਂਕਿ ਇਹ ਕਹਿੰਦੇ।